ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਜਦੋਂ ਕਿਸੇ ਸੂਬੇ ਦਾ ਮੁੱਖ ਮੰਤਰੀ ਪ੍ਰੈਸ ਕਾਨਫਰੰਸ ਕਰਕੇ ਜਨਤਕ ਤੌਰ ਤੇ ਕੋਈ ਐਲਾਨ ਕਰਦਾ ਹੈ ਤਾਂ ਸਾਰੇ ਲੋਕ ਇਹ ਵਿਸ਼ਵਾਸ ਕਰ ਹੀ ਲੈਂਦੇ ਹਨ ਕਿ ਇਹ ਨੀਤੀ ਜਾਂ ਇਹ ਫੈਸਲਾ ਜਿਸ ਦਾ ਐਲਾਨ ਮੁੱਖ ਮੰਤਰੀ ਵੱਲੋਂ ਕੀਤਾ ਗਿਆ ਹੈ, ਇਹ ਤਾਂ ਲਾਗੂ ਹੋਵੇਗਾ ਹੀ। ਪੰਜਾਬ ਸਰਕਾਰ ਦਾ ਨਾਅਰਾ "ਜਿਹਦਾ ਖੇਤ ਉਹਦੀ ਰੇਤ", ਜਿਸ ਦੇ ਵਿੱਚ ਕਿਸਾਨਾਂ ਨਾਲ ਇਹ ਵਾਅਦਾ ਕੀਤਾ ਗਿਆ ਸੀ ਕਿ ਤੁਹਾਡੇ ਖੇਤਾਂ ਵਿੱਚ ਹੜ੍ਹਾਂ ਦੇ ਪਾਣੀ ਨਾਲ ਜਿਹੜੀ ਰੇਤ ਆਈ ਹੋਈ ਹੈ, ਜਮ੍ਹਾਂ ਹੋਈ ਹੈ, ਤੁਸੀਂ ਹੀ ਇਸ ਦੇ ਮਾਲਕ ਹੋ, ਜੋ ਚਾਹੇ ਕਰ ਸਕਦੇ ਹੋ। ਇਹ ਨਾਅਰਾ ਜ਼ਮੀਨੀ ਪੱਧਰ ਤੇ ਹਕੀਕਤਾਂ ਦੇ ਨਾਲ ਟਕਰਾ ਰਿਹਾ ਹੈ। ਜਿਹੜਾ ਐਲਾਨ ਬਹੁਤ ਹੀ ਸਿੱਧੇ ਸਾਦੇ ਢੰਗ ਦੇ ਨਾਲ ਹੜ੍ਹ ਪੀੜਤ ਕਿਸਾਨਾਂ ਨੂੰ ਰਾਹਤ ਦੇਣ ਵਾਸਤੇ ਕੀਤਾ ਗਿਆ ਸੀ, ਉਹ ਨਿਯਮ, ਕਾਨੂੰਨ, ਰੋਕ ਟੋਕ ਤੇ ਸਿਆਸੀ ਦਖਲਅੰਦਾਜ਼ੀ ਦੇ ਵਿੱਚ ਘਿਰ ਕੇ ਰਹਿ ਗਿਆ ਹੈ। ਇਹਨਾਂ ਸਾਰੀਆਂ ਚੀਜ਼ਾਂ ਦੀ ਭੇਂਟ ਚੜ੍ਹ ਗਿਆ ਹੈ ਔਰ ਇਸ ਦੇ ਨਾਲ ਕਿਸਾਨਾਂ ਦੇ ਵਿੱਚ ਰੋਹ ਹੈ ਤੇ ਨਿਰਾਸ਼ਾ ਵੀ ਹੈ। ਚਾਹੜਪੁਰ ਪਿੰਡ ਦੇ ਕਿਸਾਨ ਹਰਜਿੰਦਰ ਸਿੰਘ ਸ਼ਾਇਦ ਉਹ ਪਹਿਲਿਆਂ ਵਿੱਚੋਂ ਹੀ ਹਨ ਜਿਸ ਨੂੰ ਇਹ ਪਤਾ ਲੱਗਿਆ ਕਿ ਇਹ ਨੀਤੀ ਅਸਲ ਦੇ ਵਿੱਚ ਜ਼ਮੀਨ ਤੇ ਕੰਮ ਕਿਵੇਂ ਕਰਦੀ ਹੈ, ਜਦੋਂ ਉਹ ਆਪਣੇ ਗੰਨੇ ਦੇ ਖੇਤ ਖਾਲੀ ਕਰਨ ਲੱਗਿਆ, ਜਿੱਥੇ ਉਸ ਦੀ ਸਾਰੀ ਫਸਲ 3-3 ਫੁੱਟ ਰੇਤੇ ਦੇ ਵਿੱਚ ਦੱਬੀ ਹੋਈ ਸੀ, ਤਾਂ ਸਰਕਾਰੀ ਅਧਿਕਾਰੀਆਂ ਨੇ ਆ ਕੇ ਉਸ ਨੂੰ ਰੋਕ ਦਿੱਤਾ। ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਸਾਫ਼-ਸਾਫ਼ ਕਿਹਾ ਸੀ ਕਿ ਮੇਰੇ ਖੇਤਾਂ ਵਿੱਚ ਪਈ ਰੇਤ ਦਾ ਮਾਲਕ ਮੈਂ ਹਾਂ, ਪਰ ਅਫਸਰ ਮੁੱਖ ਮੰਤਰੀ ਦਾ ਹੁਕਮ ਨਹੀਂ ਮੰਨਦੇ ਤੇ ਨਾ ਹੀ ਜਿਹਦਾ ਖੇਤ ਉਹਦੀ ਰੇਤ ਨੀਤੀ ਨੂੰ ਮੰਨਦੇ ਹਨ, ਉਹ ਗੁੱਸੇ ਦੇ ਵਿੱਚ ਕਹਿੰਦਾ ਹੈ। ਇਕੱਲਾ ਉਹੀ ਨਹੀਂ, ਅੰਮ੍ਰਿਤਸਰ ਦੇ ਕਈ ਕਿਸਾਨਾਂ ਨਾਲ ਇਹੋ ਕੁਝ ਹੋਇਆ ਹੈ ਤੇ ਸੋਸ਼ਲ ਮੀਡੀਆ ਦੇ ਉੱਤੇ ਵੀ ਕਈ ਵੀਡੀਓ ਉਸੇ ਤਰੀਕੇ ਨਾਲ ਘੁੰਮ ਰਹੀਆਂ ਹਨ, ਜਿੱਥੇ ਅਧਿਕਾਰੀ ਕਥਿਤ ਤੌਰ ਤੇ ਰੇਤਾ ਚੱਕਣ ਨਹੀਂ ਦੇ ਰਹੇ, ਕਿਸਾਨਾਂ ਨੂੰ ਰੋਕ ਰਹੇ ਹਨ। ਹੁਣ ਇਸ ਸਾਰੇ ਵਰਤਾਰੇ ਦੇ ਨਾਲ ਕਿਸਾਨਾਂ ਦੀ ਉਲਝਣ ਹੋਰ ਵੱਧ ਗਈ ਹੈ। ਕਈ ਕਿਸਾਨ ਤਾਂ ਇਹ ਵੀ ਦਾਅਵਾ ਕਰਦੇ ਹਨ ਕਿ ਪ੍ਰਸ਼ਾਸਨ ਉਹਨਾਂ ਨੂੰ ਤਾਂ ਰੋਕ ਰਿਹਾ ਹੈ, ਪਰ ਨਜਾਇਜ਼ ਮਾਈਨਿੰਗ ਵੇਲੇ ਅੱਖਾਂ ਬੰਦ ਕਰ ਲੈਂਦਾ ਹੈ। ਕਿਰਪਾਲ ਸਿੰਘ ਇੱਕ ਹੋਰ ਕਿਸਾਨ, ਉਹ ਵੀ ਇਸੇ ਤਰੀਕੇ ਦਾ ਕੁਝ ਇਲਜ਼ਾਮ ਲਗਾਉਂਦਾ ਹੈ। ਉਹ ਕਹਿੰਦਾ ਹੈ ਕਿ ਇੱਕ ਪਾਸੇ ਤਾਂ ਧਾਰਮਿਕ ਆਗੂ ਰਾਵੀ ਦੇ ਟੁੱਟੇ ਬੰਨ੍ਹਾਂ ਨੂੰ ਮਾਰਨ ਵਿੱਚ ਲੱਗੇ ਹੋਏ ਹਨ, ਉਹ ਮੁਰੰਮਤ ਕਰ ਰਹੇ ਨੇ, ਬੰਨ੍ਹ ਬਣਾ ਰਹੇ ਨੇ ਤਾਂ ਕਿ ਦੁਬਾਰਾ ਹੜ੍ਹ ਨਾ ਆਉਣ, ਤਾਂ ਦੂਜੇ ਪਾਸੇ ਜਿਹੜਾ ਪ੍ਰਸ਼ਾਸਨ ਹੈ ਤੇ ਸਿਆਸੀ ਆਗੂ ਨੇ, ਉਹ ਰੇਤ ਮਾਫੀਆ ਨੂੰ ਸਾਰੀ ਸਾਰੀ ਰਾਤ ਮਿੱਟੀ ਕੱਢਣ ਦੀ ਇਜਾਜ਼ਤ ਦੇ ਰਹੇ ਨੇ। ਮੈਂ ਇੱਕ ਵੀਡੀਓ ਵੀ ਬਣਾਈ ਹੈ ਇਸ ਤਰੀਕੇ ਨਾਲ ਰਾਤ ਨੂੰ ਰੇਤ ਕੱਢਦਿਆਂ ਦੀ, ਇਹ ਉਸ ਦਾ ਕਹਿਣਾ ਹੈ।
ਕਿਸਾਨ ਮਜ਼ਦੂਰ ਯੂਨੀਅਨ ਦੇ ਸਰਵਣ ਸਿੰਘ ਪੰਧੇਰ ਵੀ ਇਹੀ ਦੁਹਰਾਉਂਦੇ ਨੇ। ਉਹ ਕਹਿੰਦੇ ਕਿਸਾਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਤਾਂ ਕਿ ਮਾਈਨਿੰਗ ਮਾਫੀਏ ਨੂੰ ਫਾਇਦਾ ਪਹੁੰਚਾਇਆ ਜਾ ਸਕੇ। ਪਹਿਲੇ ਦਿਨ ਤੋਂ ਹੀ ਸਾਨੂੰ ਇਹ ਡਰ ਸੀ ਕਿ ਸਰਕਾਰ ਕਿਸਾਨਾਂ ਨੂੰ ਰੇਤਾ ਵੇਚਣ ਦੀ ਇਜਾਜ਼ਤ ਨਹੀਂ ਦੇਵੇਗੀ, ਉਹੀ ਹੁਣ ਹੋ ਰਿਹਾ ਹੈ। ਉਹਨਾਂ ਨੇ ਸ਼ਰਤਾਂ ਹੀ ਅਜਿਹੀਆਂ ਲਗਾ ਦਿੱਤੀਆਂ ਨੇ ਕਿ ਰੇਤਾ ਚੱਕਣਾ ਨਾਮੁਮਕਿਨ ਹੋ ਗਿਆ ਹੈ। ਸਰਕਾਰ ਸਾਰਾ ਕੁਝ ਰੇਤ ਮਾਫੀਆ ਦੇ ਹਵਾਲੇ ਕਰਨਾ ਚਾਹੁੰਦੀ ਹੈ। ਅਸੀਂ ਇਸ ਦੇ ਖਿਲਾਫ ਲੜਾਈ ਲੜਾਂਗੇ। ਹੁਣ ਮੁੱਖ ਮੰਤਰੀ ਨੇ ਕਿਹਾ ਕੀ ਸੀ ਜਦੋਂ ਉਹਨਾਂ ਨੇ ਇਹ ਐਲਾਨ ਕੀਤਾ ਸੀ? ਉਹਨਾਂ ਨੇ ਕਿਹਾ ਸੀ ਕਿ ਹੜ੍ਹਾਂ ਦੇ ਕਰਕੇ ਖੇਤਾਂ ਦੇ ਵਿੱਚ ਕਾਫੀ ਰੇਤਾ ਜਮ੍ਹਾਂ ਹੋ ਗਿਆ ਹੈ। ਅਸੀਂ ਇੱਕ ਨਵੀਂ ਸਕੀਮ ਸ਼ੁਰੂ ਕਰਨ ਜਾ ਰਹੇ ਹਾਂ। ਅਸੀਂ ਕਿਸਾਨਾਂ ਨੂੰ ਇਹ ਇਜਾਜ਼ਤ ਦੇ ਰਹੇ ਹਾਂ ਕਿ ਉਹ ਆਪਣੇ ਖੇਤਾਂ ਦੇ ਵਿੱਚੋਂ ਰੇਤਾ ਚੱਕ ਸਕਦੇ ਨੇ, ਭਾਵੇਂ ਉਹ ਇਸ ਰੇਤੇ ਨੂੰ ਵੇਚਣ, ਭਾਵੇਂ ਉਸ ਨੂੰ ਆਪਣੇ ਨਿੱਜੀ ਕੰਮਾਂ ਦੇ ਵਾਸਤੇ ਵਰਤਣ, ਉਹਨਾਂ ਦੀ ਮਰਜ਼ੀ ਹੈ, ਉਹ ਰੇਤੇ ਦੇ ਮਾਲਕ ਹਨ। ਇਸ ਤੋਂ ਬਾਅਦ ਵਿੱਤ ਮੰਤਰੀ ਹਰਪਾਲ ਚੀਮਾ ਨੇ ਵੀ ਕਿਹਾ ਸੀ ਕਿ ਜ਼ਮੀਨ ਦੇ ਮਾਲਕ 31 ਦਸੰਬਰ ਤੱਕ ਆਪਣੇ ਖੇਤਾਂ ਦੇ ਵਿੱਚੋਂ ਰੇਤਾ ਚੱਕ ਸਕਦੇ ਨੇ। ਉਹਨਾਂ ਨੂੰ ਸਰਕਾਰ ਤੋਂ NOC, ਜਿਹੜਾ ਨੋ ਆਬਜੈਕਸ਼ਨ ਸਰਟੀਫਿਕੇਟ ਹੁੰਦਾ, ਜਾਂ ਕੋਈ ਕਲੀਅਰੈਂਸ ਲੈਣ ਦੀ ਜ਼ਰੂਰਤ ਨਹੀਂ ਹੈ। ਕਿਸਾਨਾਂ ਨੂੰ ਕਿਸੇ ਦਫ਼ਤਰ ਜਾਣ ਦੀ ਲੋੜ ਨਹੀਂ ਹੈ। ਚੀਮਾ ਨੇ ਅੱਗੇ ਕਿ ਸਰਕਾਰ ਹੜ੍ਹ ਪੀੜਤ ਜ਼ਮੀਨਾਂ ਦੇ ਵਿੱਚੋਂ ਗਾਰ ਕੱਢਣ ਦਾ ਇੱਕ SOP ਬਣਾਵੇਗੀ, ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਕਹਿੰਦੇ ਨੇ ਇਹਨੂੰ। SOP ਬਣਾ ਕੇ ਅਸੀਂ ਇਹ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰਾਂ ਨੂੰ ਦੇ ਦੇਵਾਂਗੇ। ਸਿਰਫ ਉਹਨਾਂ ਖੇਤਾਂ ਦੇ ਵਿੱਚੋਂ ਹੀ ਰੇਤਾ ਕੱਢਣ ਦੀ ਇਜਾਜ਼ਤ ਹੋਵੇਗੀ ਜਿੱਥੇ ਦਰਿਆਵਾਂ ਨੇ ਰੇਤਾ ਜਮ੍ਹਾਂ ਕੀਤਾ ਹੈ, ਯਾਨੀ ਜਿੱਥੇ ਹੜ੍ਹਾਂ ਦੀ ਮਾਰ ਆਈ ਹੈ, ਸਿਰਫ ਉਸ ਖੇਤਾਂ ਨੂੰ ਹੀ ਰੇਤਾ ਕੱਢਣ ਦੀ ਇਜਾਜ਼ਤ ਦਿੱਤੀ ਜਾਵੇਗੀ। ਜਦੋਂ ਕਿਸੇ ਨੇ ਪੁੱਛਿਆ ਕਿ ਕਿੰਨਾ ਰੇਤਾ ਕੱਢ ਸਕਦਾ ਹੈ, ਕਿੰਨਾ ਰੇਤਾ ਕੱਢਣ ਦੀ ਇਜਾਜ਼ਤ ਹੈ, ਤਾਂ ਜਵਾਬ ਦੇ ਵਿੱਚ ਚੀਮਾ ਨੇ ਕਿਹਾ ਕਿ ਅਸੀਂ ਹਜੇ ਢੰਗ ਤਰੀਕੇ ਬਣਾ ਰਹੇ ਹਾਂ, ਮਕੈਨਿਜ਼ਮ ਬਣਾ ਰਹੇ ਹਾਂ, ਪਰ ਕਿਸਾਨ ਆਪਣੀ ਹੀ ਜ਼ਮੀਨ ਨੂੰ ਕਿਉਂ ਖਰਾਬ ਕਰੇਗਾ? ਉਸ ਨੇ ਅਗਲੇ ਸੀਜ਼ਨ ਦੇ ਵਿੱਚ ਫਸਲ ਵੀ ਤਾਂ ਬੀਜਣੀ ਹੈ। ਸਾਡੇ ਕੋਲ ਰਿਪੋਰਟਾਂ ਹਨ ਕਿ 3 ਤੋਂ 4 ਫੁੱਟ ਤੱਕ ਰੇਤਾ ਖੇਤਾਂ ਦੇ ਵਿੱਚ ਜਮ੍ਹਾਂ ਹੋਇਆ ਹੋਇਆ ਹੈ। ਚੀਮਾ ਦਾ ਕੁੱਲ ਮਿਲਾ ਕੇ ਇਹ ਕਹਿਣਾ ਸੀ ਕਿ ਕੋਈ ਵੀ ਕਿਸਾਨ ਨਜਾਇਜ਼ ਤਰੀਕੇ ਨਾਲ ਆਪਣੇ ਖੇਤਾਂ ਦੇ ਵਿੱਚ ਹੀ ਟੋਏ ਪੱਟ ਕੇ ਮਿੱਟੀ ਕਿਉਂ ਕੱਢੇਗਾ? ਉਹਨੇ ਖੇਤੀ ਕਰਨੀ ਹੈ, ਉਹਨੇ ਫਸਲ ਬੀਜਣੀ ਹੈ। ਸੋ ਇਹ ਜਿਹੜਾ ਸ਼ੰਕਾ ਸੀ ਕਿ ਨਜਾਇਜ਼ ਮਾਈਨਿੰਗ ਹੋ ਸਕਦੀ ਹੈ ਇਸ ਦੀ ਆੜ ਵਿੱਚ, ਉਹ ਕੋਈ ਐਡਾ ਜ਼ਿਆਦਾ ਖਤਰਾ ਨਹੀਂ ਹੈ। ਇਹ ਉਸ ਤਰ੍ਹਾਂ ਦੇ ਕਹਿਣ ਦਾ ਮਤਲਬ ਸੀ। ਬਾਅਦ ਵਿੱਚ ਇੱਕ ਸਰਕਾਰੀ ਬਿਆਨ ਵੀ ਆਇਆ, ਜਿਹੜੀ ਸਟੇਟਮੈਂਟ ਆਈ ਸੀ, ਉਹਦੇ ਵਿੱਚ ਕਿਹਾ ਗਿਆ ਸੀ ਕਿ ਖੇਤੀ ਵਾਲੀ ਜ਼ਮੀਨ ਦੇ ਵਿੱਚੋਂ ਗਾਰ, ਰੇਤਾ ਜਾਂ ਦਰਿਆ ਵੱਲੋਂ ਲਿਆਂਦੀ ਗਈ ਕੋਈ ਵੀ ਸਮੱਗਰੀ ਕੱਢਣਾ ਇੱਕ ਵਾਰ ਦੇ ਉਪਾਅ ਦੇ ਤੌਰ ਤੇ, ਵਨ ਟਾਈਮ ਓਨਲੀ, ਇਸ ਨੂੰ ਮਾਈਨਿੰਗ ਨਹੀਂ ਮੰਨਿਆ ਜਾਵੇਗਾ। ਸੰਬੰਧਿਤ ਡਿਪਟੀ ਕਮਿਸ਼ਨਰ ਆਪਣੇ ਜ਼ਿਲ੍ਹੇ ਦੇ ਵਿੱਚ ਪ੍ਰਵਾਨਿਤ ਪਿੰਡਾਂ ਦੀ ਲਿਸਟ ਜਾਰੀ ਕਰੇਗਾ, ਜਿੱਥੋਂ ਕਿਸਾਨ, ਜ਼ਮੀਨ ਦੇ ਕਾਸ਼ਤਕਾਰ ਜਾਂ ਮਾਲਕ ਜਾਂ ਕਿਸਾਨਾਂ ਦਾ ਸਮੂਹ ਇਕੱਠੇ ਹੋ ਕੇ ਕਿਸਾਨ ਇਸ ਗਾਰ ਜਾਂ ਰੇਤਾ ਜਾਂ ਦਰਿਆ ਦੇ ਵਿੱਚੋਂ ਆਈ ਸਮੱਗਰੀ ਨੂੰ ਕੱਢਣ ਦਾ ਕੰਮ ਕਰਨਗੇ।
ਹੜ੍ਹਾਂ ਦੇ ਪ੍ਰਭਾਵ ਨੂੰ ਘੱਟ ਕਰਨ ਵਾਸਤੇ ਸਾਰੇ ਜ਼ਿਲ੍ਹਾ ਮਾਈਨਿੰਗ ਅਫਸਰ, ਜ਼ਿਲ੍ਹਾ ਤੇ ਸਬ ਡਿਵੀਜ਼ਨ ਪੱਧਰ ਤੇ ਬਣਾਈਆਂ ਗਈਆਂ ਮਾਈਨਿੰਗ ਕਮੇਟੀਆਂ ਇਹ ਖੇਤੀ ਵਾਲੀ ਜ਼ਮੀਨ ਜਿਹੜੀ ਹੈ, ਵਾਹੀਯੋਗ ਜ਼ਮੀਨ ਹੈ, ਉਹਦੇ ਵਿੱਚੋਂ ਗਾਰ ਜਾਂ ਰੇਤਾ ਕੱਢਣ ਦੇ ਵਿੱਚ ਮਦਦ ਕਰਨਗੀਆਂ। ਅਸਲ ਵਿੱਚ ਜਿਹੜੀ ਓਰੀਜਨਲ ਜ਼ਮੀਨ ਦੀ ਸਤਹ ਸੀ, ਉਸ ਦੇ ਪੱਧਰ ਨੂੰ ਖਰਾਬ ਕੀਤੇ ਤੋਂ ਬਿਨਾਂ, ਮਤਲਬ ਖੇਤਾਂ ਦੇ ਵਿੱਚ ਖੱਡਾਂ ਪਾਉਣ ਤੋਂ ਬਿਨਾਂ, ਟੋਏ ਪੱਟਣ ਤੋਂ ਬਿਨਾਂ ਇਹ ਸਾਰਾ ਕੰਮ ਕੀਤਾ ਜਾਏਗਾ। ਇਹ ਉਸ ਸਰਕਾਰੀ ਆਰਡਰ ਦੇ ਵਿੱਚ ਲਿਖਿਆ ਹੋਇਆ ਸੀ। ਪਰ ਹੁਣ ਕਿਸਾਨਾਂ ਨੂੰ ਇਹ ਅਹਿਸਾਸ ਹੋ ਰਿਹਾ ਹੈ ਕਿ ਇਹ ਨੀਤੀ ਬੜੀਆਂ ਹੀ ਸਖਤ ਸ਼ਰਤਾਂ ਦੇ ਨਾਲ ਲਿਆਂਦੀ ਗਈ ਹੈ। ਅੰਮ੍ਰਿਤਸਰ ਦੇ ਵਿੱਚ ਹੀ ਸਿਰਫ 19 ਪਿੰਡਾਂ ਦੀ ਲਿਸਟ ਜਾਰੀ ਕੀਤੀ ਗਈ ਹੈ, ਜਿੱਥੇ ਕਿਸਾਨ ਆਪਣੇ ਖੇਤਾਂ ਦੇ ਵਿੱਚੋਂ ਰੇਤਾ ਕੱਢ ਸਕਦੇ ਨੇ। ਜਦੋਂ ਸਰਕਾਰ ਬਾਰ-ਬਾਰ ਇਹ ਅੰਕੜੇ ਜਾਰੀ ਕਰ ਰਹੀ ਸੀ ਕਿ ਕਿੰਨੇ ਪਿੰਡਾਂ ਦੇ ਵਿੱਚ ਹੜ੍ਹਾਂ ਦੀ ਮਾਰ ਆਈ ਹੈ, ਉਦੋਂ ਤਾਂ ਹਜ਼ਾਰਾਂ ਪਿੰਡਾਂ ਦਾ ਜ਼ਿਕਰ ਹੋ ਰਿਹਾ ਸੀ। ਅੰਮ੍ਰਿਤਸਰ ਦੇ ਵਿੱਚ ਵੀ ਸੈਂਕੜੇ ਪਿੰਡਾਂ ਦੀ ਗੱਲ ਹੋ ਰਹੀ ਸੀ, ਲੇਕਿਨ ਸਿਰਫ 19 ਪਿੰਡਾਂ ਦੀ ਲਿਸਟ ਹੀ ਹਜੇ ਤੱਕ ਸਰਕਾਰੀ ਅਧਿਕਾਰੀਆਂ ਵੱਲੋਂ ਜਾਰੀ ਕੀਤੀ ਗਈ ਹੈ, ਜਿੱਥੋਂ ਕਿਸਾਨ ਰੇਤਾ ਕੱਢ ਸਕਦੇ ਨੇ। ਔਰ ਇਹ ਰੇਤਾ ਜਿਹੜਾ ਉਹ ਕੱਢ ਵੀ ਸਕਦੇ ਨੇ, ਉਹ ਵੀ ਸਰਕਾਰ ਤੋਂ ਮਨਜ਼ੂਰੀ ਲੈਣ ਤੋਂ ਬਾਅਦ ਕੱਢ ਸਕਦੇ ਨੇ, ਬਿਨਾਂ ਮਨਜ਼ੂਰੀ ਤੋਂ ਨਹੀਂ। ਇਹ ਨਹੀਂ ਕਿ ਜੇ ਲਿਸਟ ਜਾਰੀ ਕਰਤੀ ਹੈ ਤਾਂ ਕੋਈ ਵੀ ਰੇਤਾ ਕੱਢ ਲਊਗਾ। ਉਹਨਾਂ ਨੂੰ ਪ੍ਰਸ਼ਾਸਨ ਤੋਂ, ਜ਼ਿਲ੍ਹਾ ਅਧਿਕਾਰੀਆਂ ਤੋਂ ਪਹਿਲਾਂ ਇਹਦੀ ਮਨਜ਼ੂਰੀ ਵੀ ਲੈਣੀ ਪਵੇਗੀ। ਹੁਣ ਇਹ ਪਿੰਡ ਹਨ ਮਲਕਪੁਰ, ਦਰਿਆ ਮੂਸਾ, ਘੋਨੇਵਾਲਾ, ਸਹਾਰਾ, ਕੱਸੋਵਾਲਾ, ਆਰਜੀ ਸਹਾਰਾ, ਮਾਹੀਮਦ ਮੰਦਾਰਾ ਆਲਾ, ਚਾਹੜਪੁਰ, ਕੋਟ ਰਾਜਦਾ, ਆਰਜੀ ਕੋਟ ਰਾਜਦਾ, ਪੰਜਗਰਾਈ ਵਾਲਾ, ਕੁਮਰਾਣੇ, ਮੱਛੀ ਵਾਲਾ, ਮੰਗੂਨੜ, ਸਹਿਜਦਾ, ਕਮਾਲਪੁਰ ਖਿਰਦ, ਨੰਗਲ ਸੋਹਲ, ਰੂੜੇ ਵਾਲਾ ਅਤੇ ਬੁੱਢਾ ਕਰਸਲ। ਅਜਨਾਲਾ ਦੇ ਐਸਡੀਐਮ ਜਿਹੜੇ ਨੇ, ਸਬ ਡਿਵੀਜ਼ਨਲ ਮੈਜਿਸਟ੍ਰੇਟ ਰਜਿੰਦਰ ਸਿੰਘ, ਉਹ ਕਹਿੰਦੇ ਨੇ ਕਿ ਕੁਝ ਕਿਸਾਨਾਂ ਨੇ ਇਹਨਾਂ ਸ਼ਰਤਾਂ ਦਾ ਵਿਰੋਧ ਕੀਤਾ ਹੈ, ਪਰ ਉਹ ਨਾਲ ਹੀ ਇਹ ਵੀ ਸਾਫ਼ ਕਰ ਦਿੰਦੇ ਹਨ ਕਿ ਕਿਸਾਨ ਸਿਰਫ ਆਪਣੇ ਖੇਤਾਂ ਦੇ ਵਿੱਚੋਂ ਹੀ ਮਿੱਟੀ ਚੱਕ ਸਕਦੇ ਹਨ, ਦਰਿਆ ਦੇ ਕੰਢੇ ਤੋਂ ਨਹੀਂ, ਤੇ ਨਾ ਹੀ ਦਰਿਆ ਦੇ ਨਾਲ ਨਾਲ ਜਿਹੜਾ ਰਾਹ ਜਾਂਦਾ ਹੈ ਉੱਥੋਂ ਮਿੱਟੀ ਨਹੀਂ ਚੱਕ ਸਕਦੇ। ਜਿਹੜੀ ਉਹਨਾਂ ਦੇ ਖੇਤ ਨੇ, ਖੇਤਾਂ ਵਿੱਚੋਂ ਹੀ ਮਿੱਟੀ ਚੱਕਣ ਦੀ ਇਜਾਜ਼ਤ ਹੈ। ਉਹ ਮਾਈਨਿੰਗ ਵਿਭਾਗ ਦੇ ਅਧਿਕਾਰ ਖੇਤਰ ਵਿੱਚ ਰਾਹ ਆਉਂਦਾ ਹੈ, ਜਿਹਦੀ ਉਹ ਗੱਲ ਕਰ ਰਹੇ ਨੇ। ਇਹ ਫੈਸਲਾ ਦਰਿਆ ਦੀ ਹੱਦਬੰਦੀ ਤੋਂ ਹੀ ਤੈਅ ਕੀਤਾ ਜਾਵੇਗਾ ਕਿ ਕਿੱਥੋਂ ਉਹ ਰੇਤਾ ਚੱਕ ਸਕਦੇ ਨੇ। ਮਾਈਨਿੰਗ ਅਫਸਰਾਂ ਨੂੰ ਕਿਹਾ ਹੋਇਆ ਹੈ ਕਿ ਉਹ ਮੌਕੇ ਤੇ ਜਾ ਕੇ, ਮੌਕਾ ਦੇਖ ਕੇ ਇਹ ਫੈਸਲਾ ਲੈਣ ਕਿ ਜਾਂ ਤਾਂ ਉਸ ਜਗ੍ਹਾ ਨੂੰ ਨਜਾਇਜ਼ ਕਰਾਰ ਦੇਣ ਕਿ ਇੱਥੋਂ ਮਾਈਨਿੰਗ ਨਹੀਂ ਹੋ ਸਕਦੀ, ਜਾਂ ਫਿਰ ਉਹ ਇਜਾਜ਼ਤ ਦੇਣ ਕਿ ਇੱਥੋਂ ਤੁਸੀਂ ਰੇਤਾ ਚੱਕ ਸਕਦੇ ਹੋ। ਫੈਸਲਾ ਤੁਰੰਤ ਕਰਨ ਨੂੰ ਕਿਹਾ ਗਿਆ ਹੈ। ਕਿਸਾਨਾਂ ਨੂੰ ਵੀ ਕਿਹਾ ਗਿਆ ਹੈ ਕਿ ਆਪਣੀ ਜ਼ਮੀਨ ਦੇ ਕਾਗਜ਼ ਜਮ੍ਹਾਂ ਕਰਾਓ ਤਾਂ ਕਿ 2 ਦਿਨ ਦੇ ਅੰਦਰ ਅੰਦਰ ਹੀ ਫੈਸਲਾ ਲੈ ਕੇ ਅਸੀਂ ਲਿਸਟ ਜਾਰੀ ਕਰ ਸਕੀਏ। ਪਰ ਇਸ ਸਭ ਦੇ ਦਰਮਿਆਨ ਸਿਆਸੀ ਪਾਰਾ ਤਾਂ ਚੜ੍ਹਨਾ ਸ਼ੁਰੂ ਹੋ ਗਿਆ ਹੈ।
ਸਾਬਕਾ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਐਮਐਲਏ ਕੁਲਦੀਪ ਸਿੰਘ ਧਾਲੀਵਾਲ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਹੀ ਨਕਾਰ ਦਿੰਦੇ ਹਨ ਕਿ ਸਿਆਸੀ ਆਗੂ ਮਾਈਨਿੰਗ ਮਾਫੀਆ ਦੀ ਮਦਦ ਕਰ ਰਹੇ। ਹੜ੍ਹ ਪੀੜਤ ਕਿਸਾਨਾਂ ਵੱਲੋਂ ਆਪਣੇ ਖੇਤਾਂ ਦੇ ਵਿੱਚ ਰੇਤ ਕੱਢਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ ਤਾਂ ਕਿ ਉਹ ਰੇਤਾ ਵੇਚ ਕੇ ਆਪਣੇ ਹੋਏ ਨੁਕਸਾਨ ਦੀ ਥੋੜ੍ਹੀ ਬਹੁਤ ਭਰਪਾਈ ਕਰ ਸਕਣ। ਪਰ ਕਈ ਲੋਕ ਇਹ ਅਫਵਾਹਾਂ ਫੈਲਾਉਣ ਦੇ ਵਿੱਚ ਲੱਗੇ ਹੋਏ ਹਨ ਕਿ ਮੈਂ ਮਾਈਨਿੰਗ ਕਰ ਰਿਹਾ ਹਾਂ। ਅਜਿਹੇ ਕਿਸਾਨ ਵਿਰੋਧੀ ਤੱਤਾਂ ਨੂੰ ਸ਼ਰਮ ਕਰਨੀ ਚਾਹੀਦੀ ਹੈ ਕਿ ਉਹ ਇਸ ਮੁਸੀਬਤ ਦੇ ਸਮੇਂ ਦੇ ਵਿੱਚ ਕਿਸਾਨਾਂ ਨਾਲ ਖੜਨ ਦੀ ਬਜਾਏ, ਉਹਨਾਂ ਦੀ ਮਦਦ ਕਰਨ ਦੀ ਬਜਾਏ ਇਸ ਤਰ੍ਹਾਂ ਦਾ ਝੂਠ ਫੈਲਾ ਰਹੇ ਹਨ। ਇਹ ਕੁਲਦੀਪ ਸਿੰਘ ਧਾਲੀਵਾਲ ਦਾ ਬਿਆਨ ਹੈ, ਇਹ ਉਹਨਾਂ ਵੱਲੋਂ ਕਿਹਾ ਗਿਆ। ਹੁਣ ਪ੍ਰਸ਼ਾਸਨ ਕੀ ਕਹਿੰਦਾ ਹੈ? ਪ੍ਰਸ਼ਾਸਨ ਦਾ ਕਹਿਣਾ ਹੈ ਕਿ ਸਾਡਾ ਮਕਸਦ ਤਾਂ ਇਹ ਹੈ ਕਿ ਜ਼ਮੀਨ ਨੂੰ ਮੁੜ ਤੋਂ ਵਾਹੀਯੋਗ ਬਣਾ ਦਿੱਤਾ ਜਾਵੇ, ਪਰ ਜਿਹੜੀ ਅਸਲ ਦੇ ਵਿੱਚ ਜ਼ਮੀਨ ਦਾ ਪੱਧਰ ਸੀ, ਲੈਵਲ ਸੀ ਜਿਹੜਾ, ਉਸ ਨੂੰ ਨੁਕਸਾਨ ਪਹੁੰਚਾਏ ਬਿਨਾਂ। ਅੰਮ੍ਰਿਤਸਰ ਡਰੇਨੇਜ, ਮਾਈਨਿੰਗ ਤੇ ਜਿਓਲੋਜੀ ਵਿਭਾਗ ਦੇ ਐਗਜ਼ੈਕਟਿਵ ਇੰਜੀਨੀਅਰ ਦੇ ਨਾਲ ਨਾਲ ਐਸਡੀਐਮ ਵੀ ਇਸ ਸਾਰੇ ਕੰਮਕਾਜ ਦੇ ਵਿੱਚ ਨਜ਼ਰ ਰੱਖਣਗੇ। ਜੋ ਵੀ ਆਪਰੇਸ਼ਨ ਚੱਲ ਰਿਹਾ ਹੈ, ਉਸ ਤੇ ਨਜ਼ਰ ਰੱਖੀ ਜਾਏਗੀ। ਸਰਕਾਰ ਨੇ ਇਹ ਹਦਾਇਤਾਂ ਵੀ ਜਾਰੀ ਕੀਤੀਆਂ ਹਨ ਕਿ ਖੇਤਾਂ ਦੀ ਸਫਾਈ ਦੇ ਬਹਾਨੇ ਜਿਹੜੀਆਂ ਖੱਡਾਂ ਨੇ, ਕਮਰਸ਼ੀਅਲ ਮਾਈਨਿੰਗ ਸਾਈਟਸ ਨੇ, ਸੀਐਮਐਸ ਉਹਨੂੰ ਕਿਹਾ ਜਾਂਦਾ ਹੈ, ਜਾਂ ਪਬਲਿਕ ਮਾਈਨਿੰਗ ਸਾਈਟਸ ਨੇ, ਪੀਐਮਐਸ, ਉਹਨਾਂ ਦੇ ਵਿੱਚੋਂ ਕਿਸੇ ਨੂੰ ਕੁਝ ਵੀ ਚੱਕਣ ਦੀ ਇਜਾਜ਼ਤ ਨਹੀਂ ਹੈ। ਕਿਸੇ ਵੀ ਤਰ੍ਹਾਂ ਦੀ ਗੈਰ ਕਾਨੂੰਨੀ ਮਾਈਨਿੰਗ ਨੂੰ ਰੋਕਣ ਲਈ ਮਾਈਨਿੰਗ ਵਿਭਾਗ ਤੇ ਜ਼ਿਲ੍ਹਾ ਪੱਧਰੀ ਜਾਂ ਸਬ ਡਿਵੀਜ਼ਨ ਪੱਧਰ ਤੇ ਕਮੇਟੀਆਂ ਜਿਹੜੀਆਂ ਨੇ, ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ। ਪਰ ਇਸ ਸਭ ਦੇ ਦਰਮਿਆਨ ਜਿਹੜਾ ਐਲਾਨ ਕਿਸਾਨਾਂ ਨੂੰ ਰਾਹਤ ਦੇਣ ਦੇ ਲਈ ਹੋਇਆ ਸੀ ਕਿ ਫੌਰੀ ਤੌਰ ਤੇ ਕਿਸਾਨਾਂ ਨੂੰ ਰਾਹਤ ਦੇ ਦਿੱਤੀ ਜਾਵੇ, ਉਹ ਫੈਸਲਾ, ਉਹ ਐਲਾਨ ਹੁਣ ਸਰਕਾਰ ਦੀ ਸਾਖ ਦਾ ਇੱਕ ਟੈਸਟ ਬਣ ਕੇ ਰਹਿ ਗਿਆ। ਸਾਰਿਆਂ ਨੂੰ ਇਸ ਗੱਲ ਦਾ ਅੰਦਾਜ਼ਾ ਹੈ ਕਿ 2027 ਦੇ ਵਿੱਚ ਜਿਹੜੀਆਂ ਵੋਟਾਂ ਪੈਣੀਆਂ ਨੇ, ਉਹਨਾਂ ਦੇ ਵਿੱਚ ਇਹ ਹੜ੍ਹਾਂ ਦੇ ਵਿੱਚ ਸਰਕਾਰ ਦੀ ਕਾਰਗੁਜ਼ਾਰੀ ਕਿਸ ਤਰੀਕੇ ਦੀ ਰਹੀ ਹੈ, ਉਹ ਬਹੁਤ ਹੀ ਵੱਡਾ ਪ੍ਰਭਾਵ ਪਾਉਣਗੀਆਂ। ਸਰਕਾਰ ਨੂੰ ਇਸ ਗੱਲ ਦਾ ਇਲਮ ਹੈ, ਸਰਕਾਰ ਨੂੰ ਇਹ ਜਾਣਕਾਰੀ ਹੈ। ਇਸੇ ਕਰਕੇ ਸਰਕਾਰ ਦੇ ਵੱਲੋਂ ਬਹੁਤ ਜਲਦੀ ਜਲਦੀ ਦੇ ਵਿੱਚ ਇਹ ਫੈਸਲੇ ਲਏ ਗਏ ਸਨ ਕਿ ਕਿਸਾਨਾਂ ਦੇ ਨੁਕਸਾਨ ਦੀ ਭਰਪਾਈ ਕਿਸ ਤਰੀਕੇ ਨਾਲ ਕੀਤੀ ਜਾਵੇ, ਉਹਨਾਂ ਨੂੰ ਰਾਹਤ ਕਿਸ ਤਰੀਕੇ ਨਾਲ ਦਿੱਤੀ ਜਾਵੇ ਤਾਂ ਕਿ ਉਹਨਾਂ ਦੇ ਵਿੱਚ ਗੁੱਸਾ ਨਾ ਫੈਲੇ। ਜਿਹੜਾ ਉਹਨਾਂ ਦਾ ਨੁਕਸਾਨ ਹੋਇਆ ਹੈ, ਉਸ ਦਾ ਮੁਆਵਜ਼ਾ ਦੇਣ ਦੇ ਲਈ ਵੀ ਸਰਕਾਰ ਵੱਡੀ ਪੱਧਰ ਤੇ ਆਪਣੇ ਵੱਲੋਂ ਪੈਸੇ ਇਕੱਠੇ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਜੋ ਉਹਨਾਂ ਵੱਲੋਂ ਰੰਗਲਾ ਪੰਜਾਬ ਫਾਊਂਡੇਸ਼ਨ ਬਣਾਈ ਗਈ ਹੈ, ਉਹਦੇ ਵਿੱਚ ਰੋਜ਼ ਇਹ ਬੁਲੇਟਿਨ ਜਾਰੀ ਕੀਤਾ ਜਾਂਦਾ ਹੈ ਕਿ ਕਿੰਨੇ ਹਜ਼ਾਰ ਲੋਕਾਂ ਨੇ ਕਿੰਨੇ ਕਰੋੜ ਰੁਪਏ ਦਾ ਦਾਨ ਦਿੱਤਾ ਹੈ। ਉਹ ਕਰੋੜਾਂ ਰੁਪਏ ਇਕੱਠੇ ਕਰਕੇ ਲੋਕਾਂ ਦੇ ਵਿੱਚ ਹੀ ਵੰਡਣੇ ਨੇ ਤਾਂ ਕਿ ਲੋਕਾਂ ਦਾ ਜੋ ਨੁਕਸਾਨ ਹੈ, ਉਹਦੀ ਭਰਪਾਈ ਕੀਤੀ ਜਾ ਸਕੇ ਤੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਸਰਕਾਰ ਦਾ ਨੁਕਸਾਨ ਨਾ ਹੋਵੇ। ਸਾਰੀ ਕਵਾਇਦ ਇਸੇ ਉੱਪਰ ਲੱਗੀ ਹੋਈ ਹੈ। ਪਰ ਜੋ ਜ਼ਮੀਨ ਪੱਧਰ ਤੇ ਸਰਕਾਰ ਜਾਂ ਪ੍ਰਸ਼ਾਸਨ ਜੋ ਕਰ ਰਿਹਾ ਹੈ, ਸਰਕਾਰ ਦੀਆਂ ਹਦਾਇਤਾਂ ਦੇ ਉੱਤੇ ਹੀ ਇਹ ਕੰਮ ਕਰ ਰਿਹਾ ਹੋਏਗਾ। ਉਹਦੇ ਨਾਲ ਕਿਸਾਨਾਂ ਨੂੰ, ਆਮ ਲੋਕਾਂ ਨੂੰ ਰਾਹਤ ਨਹੀਂ ਮਿਲ ਰਹੀ ਹੈ, ਬਲਕਿ ਉਹਨਾਂ ਦੇ ਵਿੱਚ ਜਿਹੜੀ ਪਰੇਸ਼ਾਨੀ ਹੈ, ਉਲਝਣ ਹੈ, ਨਾਰਾਜ਼ਗੀ ਹੈ, ਉਹ ਵੱਧ ਰਹੀ ਹੈ ਔਰ ਲਗਾਤਾਰ ਵੱਧ ਰਹੀ ਹੈ। ਹੁਣ ਇੱਕ ਪਾਸੇ ਤਾਂ ਭਗਵੰਤ ਮਾਨ ਤੇ ਬਾਰ-ਬਾਰ ਇਹ ਇਲਜ਼ਾਮ ਲਗਾਏ ਜਾਂਦੇ ਨੇ ਕਿ ਭਗਵੰਤ ਮਾਨ ਇੱਕ ਡੰਮੀ ਚੀਫ ਮਿਨਿਸਟਰ ਹੈ, ਉਸ ਕੋਲ ਫੈਸਲੇ ਲੈਣ ਦਾ ਅਧਿਕਾਰ ਨਹੀਂ, ਸਾਰੇ ਫੈਸਲੇ ਜਿਹੜੇ ਨੇ ਉਹ ਦਿੱਲੀ ਤੋਂ ਲਏ ਜਾਂਦੇ ਨੇ, ਦਿੱਲੀ ਦੇ ਆਗੂ ਇਹ ਫੈਸਲੇ ਲੈਂਦੇ ਨੇ, ਇਸ ਕਰਕੇ ਉਹਦੀ ਕੋਈ ਨਹੀਂ ਸੁਣਦਾ। ਜਿਹੜੀ ਇਹ ਨੀਤੀ ਲਿਆਂਦੀ ਗਈ ਸੀ, ਜਿਹਦਾ ਖੇਤ ਉਹਦੀ ਰੇਤ, ਉਸ ਦਾ ਐਲਾਨ ਤਾਂ ਸਭ ਤੋਂ ਪਹਿਲਾਂ ਮਨੀਸ਼ ਸਿਸੋਦੀਆ ਵੱਲੋਂ ਕਰ ਦਿੱਤਾ ਗਿਆ ਸੀ। ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਕਿ ਅਸੀਂ ਇੱਕ ਨੀਤੀ ਜਲਦੀ ਲੈ ਕੇ ਆ ਰਹੇ ਹਾਂ, ਤੇ ਇਸ ਲਈ ਇਹ ਨਹੀਂ ਕਿਹਾ ਜਾ ਸਕਦਾ ਕਿ ਇਹ ਐਲਾਨ ਸਿਰਫ ਮੁੱਖ ਮੰਤਰੀ ਭਗਵੰਤ ਮਾਨ ਦਾ ਹੀ ਸੀ, ਇਹਦੇ ਵਿੱਚ ਦਿੱਲੀ ਵਾਲਿਆਂ ਦੀ ਸਹਿਮਤੀ ਨਹੀਂ ਸੀ। ਸਾਰਿਆਂ ਦੀ ਸਹਿਮਤੀ ਦੇ ਨਾਲ ਹੀ ਇਹ ਨੀਤੀ ਐਲਾਨੀ ਗਈ ਸੀ। ਇਹਦੇ ਵਿੱਚ ਇਸ ਤਰ੍ਹਾਂ ਦਾ ਕੋਈ ਮਤਭੇਦ ਨਹੀਂ ਸੀ। ਮੁੱਖ ਮੰਤਰੀ ਤੇ ਕਿਸੇ ਹੋਰ ਲੌਬੀ ਦੇ ਵਿੱਚ ਆਪਸੀ ਮਤਭੇਦ ਹੈ, ਇਸ ਕਰਕੇ ਇਹਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਪਰ ਇਸ ਫੈਸਲੇ ਨੂੰ ਜ਼ਮੀਨੀ ਪੱਧਰ ਤੇ ਉਸ ਤਰੀਕੇ ਨਾਲ ਲਾਗੂ ਨਹੀਂ ਕੀਤਾ ਜਾ ਰਿਹਾ ਜਿਸ ਤਰੀਕੇ ਨਾਲ ਮੁੱਖ ਮੰਤਰੀ ਨੇ ਇਹ ਐਲਾਨ ਕੀਤਾ ਸੀ। ਚਲੋ, ਇਹ ਤਾਂ ਰੇਤ ਦੀ ਗੱਲ ਹੈ, ਰੇਤ ਮਾਫੀਏ ਦਾ ਜ਼ਿਕਰ ਹੋ ਸਕਦਾ ਹੈ। ਬਹੁਤ ਹੀ ਵੱਡੀਆਂ ਪਾਵਰਫੁਲ ਲੌਬੀਆਂ ਨੇ ਜਿਹੜੀਆਂ ਹੋ ਸਕਦਾ ਕਿ ਇਸ ਕੰਮ ਦੇ ਵਿੱਚ ਦਖਲ ਅੰਦਾਜ਼ੀ ਕਰ ਰਹੀਆਂ ਹੋਣ, ਤਾਂ ਫੈਸਲਾ ਪੂਰੀ ਤਰ੍ਹਾਂ ਲਾਗੂ ਨਹੀਂ ਹੋ ਰਿਹਾ। ਪਰ ਇੱਕ ਹੋਰ ਐਲਾਨ ਸੀ ਜੋ ਮੁੱਖ ਮੰਤਰੀ ਵੱਲੋਂ ਕੀਤਾ ਗਿਆ। ਇਸੇ ਤਰੀਕੇ ਨਾਲ ਪ੍ਰੈਸ ਕਾਨਫਰੰਸ ਕਰਕੇ ਟੀਵੀ ਚੈਨਲਾਂ ਦੇ ਉੱਤੇ ਆ ਕੇ ਉਹਨਾਂ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਕੇਂਦਰ ਸਰਕਾਰ ਨੇ ਜੋ GST ਤੇ ਫੈਸਲਾ ਲਿਆ ਹੈ, ਉਸ ਤੇ ਚੱਲਦਿਆਂ ਫਲਾਣੀਆਂ ਫਲਾਣੀਆਂ ਚੀਜ਼ਾਂ ਦੇ ਰੇਟ ਘਟ ਜਾਣਗੇ, 22 ਸਤੰਬਰ ਨੂੰ ਦੁੱਧ 2 ਰੁਪਏ ਲੀਟਰ ਸਸਤਾ ਹੋ ਜਾਏਗਾ। ਪਰ ਫਿਰ ਵੀ ਉਹਨਾਂ ਦੇ ਇਹ ਐਲਾਨ ਕਰਨ ਦੇ ਬਾਵਜੂਦ ਵੀ ਵੇਰਕਾ ਨੇ ਆਪਣੇ ਵੱਲੋਂ ਜਿਹੜਾ ਦੁੱਧ ਵੇਚਿਆ ਜਾਂਦਾ ਹੈ, ਉਸ ਦੇ ਰੇਟ ਨਹੀਂ ਘਟਾਏ, ਉਹ ਹਜੇ ਵੀ ਪੁਰਾਣੇ ਰੇਟਾਂ ਤੇ ਹੀ ਵਿਕਰੀ ਹੋ ਰਹੀ ਹੈ। ਔਰ ਜੇ ਦੁਕਾਨਦਾਰਾਂ ਦੀ ਮੰਨੀਏ ਜਾਂ ਜਿਹੜੇ ਅਖਬਾਰ ਦੇ ਵਿੱਚ ਅੱਜ ਰਿਪੋਰਟਾਂ ਪ੍ਰਕਾਸ਼ਿਤ ਹੋਈਆਂ ਨੇ ਉਹਨਾਂ ਦੀ ਮੰਨੀਏ, ਤਾਂ ਦੁਕਾਨਦਾਰਾਂ ਦਾ ਇਹ ਕਹਿਣਾ ਹੈ ਕਿ ਜੋ ਪ੍ਰਬੰਧਨ ਹੈ ਵੇਰਕਾ ਮਿਲਕ ਪਲਾਂਟ ਦੇ GM ਜਾਂ ਜੋ ਅਧਿਕਾਰੀ ਨੇ, ਉਹਨਾਂ ਵੱਲੋਂ ਸਾਫ਼ ਇਹ ਕਰ ਦਿੱਤਾ ਗਿਆ ਹੈ ਕਿ ਇਹ ਰੇਟ ਇਸੇ ਤਰੀਕੇ ਨਾਲ ਰਹਿਣਗੇ, ਇਹਨਾਂ ਨੂੰ ਘਟਾਇਆ ਨਹੀਂ ਜਾਏਗਾ, ਜਿਸ ਨੇ ਜੋ ਕਰਨਾ ਹੈ ਕਰ ਲਵੇ। ਜੇ ਸਰਕਾਰ ਦੇ ਆਪਣੇ ਪਲਾਂਟ ਨੇ, ਜੇ ਉਹ ਪਲਾਂਟਾਂ ਦੇ ਪ੍ਰਬੰਧਕ ਜਿਹੜੇ ਨੇ ਉਹ ਵੀ ਮੁੱਖ ਮੰਤਰੀ ਦੇ ਐਲਾਨ ਨੂੰ, ਉਹਨਾਂ ਦੇ ਵੱਲੋਂ ਅਨਾਉਂਸ ਕੀਤੇ ਗਏ ਫੈਸਲੇ ਨੂੰ, ਐਲਾਨ ਨੂੰ ਨਹੀਂ ਮੰਨਦੇ, ਜਿਹੜਾ ਉਹਨਾਂ ਨੇ ਕਿਹਾ ਸੀ ਕਿ ਰੇਟ ਇਸ ਤਰੀਕ ਤੋਂ ਘੱਟ ਕਰ ਦਿੱਤਾ ਜਾਵੇਗਾ, ਤਾਂ ਫਿਰ ਮੁੱਖ ਮੰਤਰੀ ਦੀ ਸੁਣਦਾ ਕੌਣ ਹੈ? ਇਸ ਦੇ ਉੱਤੇ ਵੀ ਸਵਾਲ ਖੜ੍ਹੇ ਹੋ ਜਾਂਦੇ। ਰਾਜਨੀਤੀ ਨੂੰ ਇਹ ਕਿਹਾ ਜਾਂਦਾ ਹੈ ਕਿ ਇਹ ਪਰਸੈਪਸ਼ਨ ਦੀ ਹੀ ਸਾਰੀ ਖੇਡ ਹੈ, ਲੋਕਾਂ ਦੇ ਵਿੱਚ ਤੁਹਾਡਾ ਅਕਸ ਕਿਹੋ ਜਿਹਾ ਹੈ, ਉਸ ਦੀ ਹੀ ਸਾਰੀ ਖੇਡ ਹੈ। ਔਰ ਇਸ ਸਮੇਂ ਮੁੱਖ ਮੰਤਰੀ ਦਾ ਅਕਸ ਕੋਈ ਬਹੁਤਾ ਵਧੀਆ ਨਹੀਂ ਜਾ ਰਿਹਾ। ਉਹਨਾਂ ਦਾ ਅਕਸ ਜਿਹੜਾ ਹੈ ਉਹ ਦਾਅ ਤੇ ਲੱਗਿਆ ਹੋਇਆ ਹੈ। ਸਾਰੀ ਸਰਕਾਰ ਦੀ ਕ੍ਰੈਡੀਬਿਲਟੀ ਹੀ ਦਾਅ ਤੇ ਲੱਗੀ ਹੋਈ ਹੈ, ਉਹਨਾਂ ਦੀ ਸਾਖ ਦਾਅ ਤੇ ਲੱਗੀ ਹੋਈ ਹੈ ਕਿ ਇਸ ਸਰਕਾਰ ਨੂੰ ਪੰਜਾਬ ਦੇ ਲੋਕ ਕਿਸ ਨਜ਼ਰੀਏ ਨਾਲ ਦੇਖਦੇ ਨੇ।
ਉਹਨਾਂ ਦਾ ਅਕਸ ਪੰਜਾਬ ਦੇ ਲੋਕਾਂ ਵਿੱਚ ਕਿਸ ਤਰ੍ਹਾਂ ਦਾ ਹੈ। ਪਰ ਜੇ ਉਹਨਾਂ ਵੱਲੋਂ ਇਸ ਤਰੀਕੇ ਨਾਲ ਜਨਤਕ ਤੌਰ ਤੇ ਜਿਹੜੇ ਐਲਾਨ ਕੀਤੇ ਜਾਂਦੇ ਨੇ, ਪ੍ਰੈਸ ਕਾਨਫਰੰਸ ਸੱਦ ਕੇ ਟੀਵੀ ਚੈਨਲਾਂ ਤੇ ਬਾਰ-ਬਾਰ ਦਿਖਾਇਆ ਜਾਂਦਾ ਹੈ ਜੋ ਉਹ ਐਲਾਨ ਕਰਦੇ ਨੇ, ਜੇ ਉਹੀ ਲਾਗੂ ਨਹੀਂ ਹੋਣੇ, ਜ਼ਮੀਨੀ ਪੱਧਰ ਤੇ ਸਰਕਾਰ ਦੇ ਅਧਿਕਾਰੀ ਹੀ ਉਹਨਾਂ ਫੈਸਲਿਆਂ ਨੂੰ ਲਾਗੂ ਨਹੀਂ ਕਰਦੇ, ਇੰਨ ਬਿੰਨ ਲਾਗੂ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ, ਕਿਸੇ ਤਰੀਕੇ ਨਾਲ ਵੀ ਲਾਗੂ ਨਹੀਂ ਕਰਦੇ, ਬਲਕਿ ਉਸ ਐਲਾਨਾਂ ਦੇ ਉਲਟ ਚੱਲਦੇ ਨੇ, ਤਾਂ ਲੋਕ ਫਿਰ ਉਸ ਮੁੱਖ ਮੰਤਰੀ ਨੂੰ ਕਿੰਨਾ ਕੁ ਤਾਕਤਵਰ ਮੁੱਖ ਮੰਤਰੀ ਮੰਨਣਗੇ, ਕਿੰਨਾ ਕੁ ਅਸਰਦਾਰ ਮੁੱਖ ਮੰਤਰੀ ਮੰਨਣਗੇ, ਇਹ ਤਾਂ ਮੁੱਖ ਮੰਤਰੀ ਨੂੰ ਆਪ ਫੈਸਲਾ ਕਰਨਾ ਪਵੇਗਾ। ਵਿਰੋਧੀ ਧਿਰਾਂ ਵੱਲੋਂ ਤਾਂ ਬਾਰ-ਬਾਰ ਮੁੱਖ ਮੰਤਰੀ ਤੇ ਇਲਜ਼ਾਮ ਲਗਾਏ ਹੀ ਜਾਂਦੇ ਨੇ ਕਿ ਉਹ ਬਹੁਤ ਕਮਜ਼ੋਰ ਮੁੱਖ ਮੰਤਰੀ ਨੇ, ਉਹ ਡੰਮੀ ਮੁੱਖ ਮੰਤਰੀ ਨੇ, ਲੇਕਿਨ ਇਹ ਫੈਸਲਾ ਹੁਣ ਮੁੱਖ ਮੰਤਰੀ ਨੂੰ ਕਰਨਾ ਪਏਗਾ ਕਿ ਉਹ ਆਪਣੇ ਅਕਸ ਨੂੰ ਕਿਸ ਤਰੀਕੇ ਨਾਲ ਸੁਧਾਰ ਸਕਦੇ ਨੇ। ਜੇ ਉਹ ਇਹਨਾਂ ਅਧਿਕਾਰੀਆਂ ਦੇ ਉੱਤੇ ਕੋਈ ਸਖਤ ਕਾਰਵਾਈ ਨਹੀਂ ਕਰਦੇ ਜਾਂ ਇਹ ਫੌਰੀ ਤੌਰ ਤੇ ਯਕੀਨੀ ਨਹੀਂ ਬਣਾਉਂਦੇ ਕਿ ਉਹਨਾਂ ਵੱਲੋਂ ਕੀਤੇ ਗਏ ਐਲਾਨ ਇੰਨ ਬਿੰਨ ਜਿਹੜੇ ਨੇ ਉਹ ਜ਼ਮੀਨੀ ਪੱਧਰ ਤੇ ਉਹਨਾਂ ਦੇ ਉੱਤੇ ਅਮਲ ਕੀਤਾ ਜਾਵੇ, ਤਾਂ ਇਸ ਪਰਸੈਪਸ਼ਨ ਨੂੰ ਹੋਰ ਖਰਾਬ ਹੋਣ ਤੋਂ ਨਹੀਂ ਰੋਕਿਆ ਜਾ ਸਕਦਾ ਔਰ ਇਸ ਦਾ ਖਮਿਆਜਾ ਵੀ ਮੁੱਖ ਮੰਤਰੀ ਨੂੰ ਹੀ ਭੁਗਤਣਾ ਪਏਗਾ। ਸੋ ਉਮੀਦ ਕਰਦੇ ਹਾਂ ਵਕਤ ਰਹਿੰਦੇ ਮੁੱਖ ਮੰਤਰੀ ਜਾਗਣਗੇ, ਇਹ ਫੀਡਬੈਕ ਉਹਨਾਂ ਕੋਲ ਪਹੁੰਚੇਗੀ ਤੇ ਉਹ ਉਹਨਾਂ ਅਧਿਕਾਰੀਆਂ ਦੇ ਉੱਤੇ ਕਾਰਵਾਈ ਜ਼ਰੂਰ ਕਰਨਗੇ, ਸਖਤ ਕਾਰਵਾਈ ਕਰਨਗੇ ਜਿਹੜੇ ਉਹਨਾਂ ਦੇ ਕੀਤੇ ਹੋਏ ਫੈਸਲਿਆਂ ਨੂੰ ਇੰਨ ਬਿੰਨ ਲਾਗੂ ਨਹੀਂ ਕਰ ਰਹੇ, ਤੇ ਲੋਕ ਕੁਝ ਰਾਹਤ ਮਹਿਸੂਸ ਕਰਨਗੇ, ਰਾਹਤ ਦੀ ਸਾਹ ਲੈਣਗੇ। ਜਿਹੜਾ ਫਾਇਦਾ ਲੋਕਾਂ ਤੱਕ ਪਹੁੰਚਣਾ ਸੀ ਇਹਨਾਂ ਐਲਾਨਾਂ ਦੇ ਨਾਲ, ਉਹ ਲੋਕਾਂ ਤੱਕ ਪਹੁੰਚੇਗਾ। ਇਸੇ ਉਮੀਦ ਦੇ ਨਾਲ ਤੁਹਾਤੋਂ ਵਿਦਾ ਲੈਂਦੇ ਹਾਂ। ਧੰਨਵਾਦ।